ਅੱਜ ਅਸੀਂ ਵੇਖਦੇ ਆ دریا ਦੇ ਤੂਫਾਨ ਨੇ ਖੇਤਾਂ ਨੂੰ ਪਿੰਡਾਂ ਨੂੰ ਡੁਬੋ ਦਿੱਤਾ ਪਰ ਇੱਕ ਹੋਰ ਗੱਲ ਵੀ ਸਾਹਮਣੇ ਆਈ ਹੈ ਲੇਹਿੰਦਾ ਪੰਜਾਬ ਹੋਵੇ ਜਾਂ ਚੜਦਾ ਪੰਜਾਬ ਦੋਵੇਂ ਪਾਸੇ ਲੋਕ ਇੱਕੋ ਜਿਹੇ ਜज्ਬੇ ਨਾਲ ਇੱਕ ਦੂਜੇ ਦਾ ਸਹਾਰਾ ਬਣ ਰਹੇ ਨੇ ਇਹ ਆਵਾਮ ਇੱਕ ਹੈ ਇਹ ਮਿੱਟੀ ਇੱਕ ਹੈ ਇੱਕ ਹੂਨ ਇੱਕ ਹੈ ਤਰੱਕ ਸਿਰਫ ਅਮਨ ਹੈ ਸਰਕਾਰਾਂ ਨੇ ਲਕੀਰਾਂ ਖਿੱਚ ਦਿੱਤੀਆਂ ਸਰਕਾਰਾਂ ਨੇ ਸਾਡੀ ਮਿੱਟੀ ਨੂੰ ਦੋ ਹਿੱਸਿਆਂ 'ਚ ਵੰਡ ਦਿੱਤਾ ਆਵਾਮ ਤਾਂ ਅੱਜ ਵੀ ਇੱਕ ਦੂਜੇ ਲਈ ਦੁਆ ਕਰਦੀ ਹੈ ਮਦਦ ਲਈ ਖੜੀ ਹੈ ਕਿਸੇ ਨੇ ਕਮੈਂਟ 'ਚ ਲਿਖਿਆ ਦੇਸ਼ ਤਾਂ ਅਲੱਗ ਕਰ ਦਿੱਤਾ ਪਰ ਦੁੱਖ ਦਰਦ ਅਜ ਵੀ ਇੱਕੋ ਜੇ ਨੇ ਅਤੇ ਇਹ ਸੱਚ ਹੈ ਜੋ ਪਾਣੀ ਦੀ ਮਾਰ ਲੈਂਦੇ ਪੰਜਾਬ ਤੇ ਪਈ ਉਹੀ ਚੜਦੇ ਪੰਜਾਬ ਤੇ ਵੀ ਪਈ ਜੋ ਇਨਸਾਨੀਅਤ ਲੈਂਦੇ ਪੰਜਾਬ ਚ ਹੈ ਉਹੀ ਚੜਦੇ ਪੰਜਾਬ ਚ ਵੀ ਹੈ ਸਰਕਾਰਾਂ ਚਾਹੇ ਸਾਨੂੰ ਅਲੱਗ ਕਰਨ ਪਰ ਸਾਡਾ ਰਿਸ਼ਤਾ ਸਾਡਾ ਪਿਆਰ ਸਾਡੀ ਪੰਜਾਬੀਅਤ ਅੱਜ ਵੀ ਇੱਕ ਹੈ ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਸਭ ਨੂੰ ਆਪਣੀ ਮਿਹਰ ਵਿੱਚ ਰੱਖੇ ਲੈਂਦਾ ਪੰਜਾਬ ਤੇ ਚੜਦਾ ਪੰਜਾਬ ਦੋਵੇਂ ਹਮੇਸ਼ਾ ਚੜਦੀ ਕਲਾ ਵਿੱਚ ਰਹਿਣ ਪੰਜਾਬ ਜਿੰਦਾਬਾਦ ਇਨਸਾਨੀਅਤ ਜਿੰਦਾਬਾਦ